ਬੇਨਤੀ ਕਰਦੇ ਹਾਂ ਜੀ, ਤੁਹਾਡੇ ਇਲਾਕੇ ਵਿੱਚ ਮੋਬਾਈਲ ਵੈਨ ਮੈਡੀਕਲ ਸਟੋਰਸ ਲੈ ਕੇ ਆਈ ਹੈ ਜੀ।
ਮੇਰਾ ਨਾਮ Sunal Roamin ਹੈ ਜੀ ਤੇ ਮੈਂ Samachar Unnayan Foundation Mohali ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਪੇਸ਼ੇ ਵਜੋਂ ਐਨਵਾਇਰਮੈਂਟ ਸਾਇੰਟਿਸਟ ਦੇ ਤੌਰ ਤੇ ਕੰਮ ਕਰ ਰਿਹਾ ਤੇ ਹੁਣ ਫਿਲਹਾਲ ਪੰਜਾਬ ਦੇ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ, ਉਹਨਾਂ ਵਿੱਚ ਅਸੀਂ ਮੈਡੀਕਲ ਏਡ ਪਹੁੰਚਾ ਰਹੇ ਹਾਂ। ਸਾਡੇ ਸੰਸਥਾ ਦੇ ਵਿੱਚ ਜੁੜੇ ਹੋਏ ਡਾਕਟਰਸ, ਕਾਰਡੀਓਲੋਜਿਸਟ ਨੇ, ਨਿਊਰੋਲੋਜਿਸਟ ਨੇ, ਸਾਡੇ ਵਿੱਚ ਆਰਥੋਪੈਡਿਸ਼ਨ ਹੈਗੇ, ਸਾਡੇ ਕੋਲ ਰੇਡੀਓਲੋਜਿਸਟ ਨੇ ਤੇ ਵੈਟਨਰੀ ਡਾਕਟਰ ਵੀ ਇਨਵੋਲਵ ਨੇ। ਤੇ ਅਸੀਂ ਇਹਨਾਂ ਸਾਰਿਆਂ ਦੀ ਟੀਮ ਨੂੰ ਲੈ ਕੇ ਤੇ ਮੈਡੀਕਲ ਏਡ ਚੱਕ ਕੇ ਉਹਨਾਂ ਪਿੰਡਾਂ 'ਚ ਜਾਂਦੇ ਹਾਂ ਜਿੱਥੇ ਮੈਡੀਕਲ ਐਂਬੂਲੈਂਸਿਸ ਜਿਹੜੀਆਂ ਨੇ ਆਮ, ਉਹ ਨਹੀਂ ਪਹੁੰਚ ਸਕਦੀਆਂ ਜਾਂ ਉੱਥੇ ਪਹੁੰਚਣਾ ਮੁਸ਼ਕਿਲ ਹੈ।
ਅਸੀਂ ਇੱਥੇ ਫਲੱਡ ਅਫੈਕਟਡ ਏਰੀਆਜ਼ 'ਚ ਹਰੀਕੇ ਪਤਨ ਸਾਈਡ ਆਏ ਹੋਏ ਹਾਂ ਜੀ, ਅਤੇ ਇੱਥੇ ਪਿੰਡਾਂ 'ਚ ਜਿੱਦਾਂ ਸਾਨੂੰ ਦੇਖਣ ਨੂੰ ਮਿਲ ਰਿਹਾ, ਫਲੱਡ ਕਾਰਨ ਕਾਫੀ ਪਾਣੀ ਖੜ੍ਹਾ ਅਤੇ ਪਾਣੀ ਕਾਫੀ ਥਾਂ 'ਤੇ ਬਲੈਕਨਡ ਵੀ ਹੈ ਅਤੇ ਉਹ ਤੋਂ ਕਾਫੀ ਫਾਊਲ ਸਮੈਲ ਵੀ ਆਉਂਦੀ ਹੈ ਅਤੇ ਕਾਫੀ ਬਿਮਾਰੀਆਂ, ਐਸਪੈਸ਼ਲੀ ਸਕਿਨ ਪ੍ਰੋਬਲਮਸ ਅਤੇ ਹੋਰ stomach related, G I related problems ਕਾਫੀ ਵੱਧ ਰਹੀਆਂ ਨੇ, ਇਨਫੈਕਸ਼ਨਸ ਬਹੁਤ ਵੱਧ ਰਹੀਆਂ ਨੇ ਜੀ।
ਅਸੀਂ ਇੱਕ ਤੁਸੀਂ ਪਿੱਛੇ ਖੜਾ ਦੇਖ ਰਹੇ ਹੋ ਨਿਸ਼ਾਨ ਵਨ ਟਨ ਹੈ ਜੀ, ਇਹ ਇਹ ਕਸਟਮ ਮੇਡ ਹੈ ਤੇ doctor Saurabh Kapoor, Lions Club Malerkotla, ਉਹਨਾਂ ਵੱਲੋਂ ਇਹ ਤਿਆਰ ਕਰਕੇ ਸਾਨੂੰ ਹੜ੍ਹਾਂ ਦੇ ਵਿੱਚ ਸੇਵਾ ਦੇ ਲਈ ਦਿੱਤਾ ਗਿਆ। ਤੇ ਇਹ ਟਰੱਕ ਜਿਹੜਾ ਹੈ, ਇਹ ਬਹੁਤ ਸਪੈਸ਼ਲ ਮੇਡ ਹੈ ਤੇ ਇਹ ਸਿਰਫ ਤੇ ਸਿਰਫ ਮਡੀ ਟਰੇਨ ਦੇ ਵਿੱਚ ਕੰਮ ਕਰਨ ਲਈ ਬਣਿਆ ਰੈਸਕਿਊ ਵਹੀਕਲ ਹੈ ਜੀ ਇਹ। ਇੱਥੇ ਥਾਂ ਥਾਂ ਤੇ ਪੁਆਇੰਟਸ ਬਣੇ ਨੇ, ਫੋਰ ਬਾਈ ਫੋਰ ਇਹ ਹੈਗਾ। ਟਾਟਾ ਚਾਰ ਸੌ ਸੱਤ ਦੇ ਬਾਡੀ ਦੇ ਚੈਸੀਸ ਦੇ ਉੱਪਰ ਇਹ ਨਿਸਾਨ ਵਨ ਟਨ ਦੀ ਜਿਹੜੀ ਬਾਡੀ ਆ ਲੱਗੀ ਹੋਈ ਹੈ। ਇਹ ਅਸੀਂ ਕਿਤੇ ਵੀ ਲੈ ਜਾਂਦੇ ਹਾਂ, ਉੱਥੇ ਫਸੀਆਂ ਹੋਈਆਂ ਗੱਡੀਆਂ ਨੇ, ਜੇ ਕਿਤੇ ਕੁਛ ਟਰੈਕਟਰ ਟਰਾਲੀ ਤੱਕ ਕੇ ਪੁੱਲ ਕਰਕੇ ਕੱਢ ਦਿੰਦਾ। ਤੇ ਉਸ ਤੋਂ ਇਲਾਵਾ ਇਹਦੇ ਜਿਹੜਾ ਵਾਟਰ ਵੇਡਿੰਗ ਕਪੈਸਿਟੀ ਹੈ, ਯਾਨੀ ਕਿ ਪਾਣੀ ਦੇ ਵਿੱਚ ਜਾਣ ਦਾ, ਇਹ ਆਪਣੇ ਬੋਨਟ ਤੱਕ ਦੇ ਪਾਣੀ ਦੇ ਵਿੱਚ ਚਲਾ ਜਾਂਦਾ ਤੇ ਬਿਨਾਂ ਰੁਕੇ ਹੋਏ ਕ੍ਰਾਸ ਕਰ ਜਾਂਦਾ।
ਜਿੱਦਾਂ ਜੀ ਕਾਫੀ ਪਿੰਡ ਹੈਗੇ ਨੇ ਜਿੱਥੇ ਕਿ ਮਤਲਬ ਕਿ ਕੋਈ ਉਹਨਾਂ ਪਹੁੰਚ ਨਹੀਂ ਸਕਦਾ, ਕਿ ਉਹਨਾਂ ਦੀ ਥੋੜ੍ਹੀ ਉਹ ਆਈਸੋਲੇਟ ਹੋ ਚੁੱਕੇ ਨੇ ਬਾਕੀ ਏਰੀਆਜ਼ ਤੋਂ, ਅਤੇ ਉਹਨਾਂ ਲਈ ਹੁਣ ਜਿੱਥੇ ਕਿਤੇ ਕੈਂਪ ਵਾਲਾ ਏਰੀਆ ਉੱਥੇ ਜਾਣਾ ਉਹਨਾਂ ਲਈ ਔਖਾ, ਉਹਨਾਂ ਲਈ ਟਰਾਂਸਪੋਰਟੇਸ਼ਨ ਔਖੀ ਹੈ। ਤਾਂ ਫਿਰ ਇਹਦੇ 'ਚ ਇਹ ਫਾਇਦਾ ਰਹਿੰਦਾ ਜੀ ਕਿ ਜੋ ਆਪਣੇ ਕੋਲ ਵਹੀਕਲਸ ਹੈਗੇ ਨੇ, ਕੇਪੇਬਲ ਫੋਰ ਬਾਈ ਫੋਰ ਵਹੀਕਲਸ ਹੈਗੇ ਨੇ ਸਾਰੇ, ਉਹਨਾਂ ਦੇ ਥਰੂ ਜਾਂ ਬੋਟਸ ਦੇ ਥਰੂ ਆਪਾਂ ਬਹਿ ਕੇ ਉੱਥੇ ਪਹੁੰਚਦੇ ਹਾਂ, ਘਰ ਘਰ ਪਹੁੰਚਦੇ ਹਾਂ। ਤਾਂ ਉਹੋ ਜਿਹੇ ਜਿਹੜੇ ਮਰੀਜ਼ ਜਿਹੜੇ ਆਈਸੋਲੇਟ ਜਿਹੇ ਹੋਏ ਬੈਠੇ, ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਜੀ, ਉਹਨਾਂ ਤੱਕ ਸਹੀ ਤਰੀਕੇ ਦਾ ਇਲਾਜ ਅਤੇ ਮੈਡੀਸਨਸ ਪਹੁੰਚਦੀਆਂ ਨੇ ਜੀ।
ਅਸੀਂ ਹੁਣ ਤੱਕ ਗੁਰਦਾਸਪੁਰ, ਦੀਨਾਨਗਰ, ਪਠਾਨਕੋਟ, ਡੇਰਾ ਬਾਬਾ ਨਾਨਕ ਦੇ ਪਿੰਡਾਂ ਵਿੱਚ ਮੈਡੀਕਲ ਏਡ ਲੈ ਕੇ ਗਏ ਹਾਂ ਤੇ ਹੁਣ ਤੱਕ ਤਕਰੀਬਨ ਮੇਰੇ ਖਿਆਲ ਨਾਲ ਅਸੀਂ ਸੱਤਰ ਪਲੱਸ ਪਿੰਡ ਜਿਹੜੇ ਨੇ ਕਵਰ ਕੀਤੇ ਨੇ, ਖਾਸ ਤੌਰ ਤੇ ਉਹ ਪਿੰਡ ਜਿੱਥੇ ਕਿਤੇ ਕਿਤੇ ਮੈਡੀਕਲ ਏਡ ਪਹੁੰਚਾਉਣੀ ਮੁਸ਼ਕਿਲ ਸੀ।
ਸਾਡਾ ਉਪਰਾਲਾ ਇਹ ਹੈ ਜੀ, ਅਸੀਂ ਇੱਥੇ ਮੈਡੀਸਨਸ ਲੈ ਕੇ ਆਏ ਹਾਂ ਜੀ, ਅਤੇ ਜੋ ਜਨਰਲ ਆਪਣੀ ਬੇਸਿਕ ਡੇ ਕੇਅਰ ਵਾਲੀ ਮੈਡੀਸਨਸ ਹੁੰਦੀਆਂ ਨੇ ਅਤੇ ਹੋਰ ਤੋਂ ਬੈਂਡੇਜਿਸ ਵਗੈਰਾ, ਐਕਸਟਰਾ ਐਂਟੀਬਾਇਓਟਿਕਸ ਅਤੇ ਬੀ ਪੀ ਸ਼ੂਗਰ ਦੀਆਂ ਬੇਸਿਕ ਮੈਡੀਸਨਸ, ਅਤੇ ਅਸੀਂ ਇੱਥੇ ਪਿੰਡਾਂ 'ਚ ਜਾ ਕੇ ਅਤੇ ਆਪਣਾ ਉਪਰਾਲਾ ਕਰ ਰਹੇ ਹਾਂ ਜੀ। ਜਿਹਨੂੰ ਜਿਹਨੂੰ ਜਿਵੇਂ ਜਿਵੇਂ ਲੋੜ ਹੈ, ਅਸੀਂ ਉਵੇਂ ਉਵੇਂ ਡਿਸਟਰੀਬਿਊਟ ਕਰ ਰਹੇ ਹਾਂ ਜੀ।
ਪਿੰਡਾਂ ਦੇ ਵਿੱਚ ਜਿਹੜੇ ਰੁਕੇ ਹੋਏ ਹੜ੍ਹਾਂ ਦੇ ਕਰਕੇ ਜਿਹੜੇ ਸ਼ੂਗਰ ਤੇ ਬੀ ਪੀ ਦੇ ਪੇਸ਼ੈਂਟ ਜਿਹੜੇ ਡਾਕਟਰਸ ਦੇ ਕੋਲ ਨਹੀਂ ਜਾ ਸਕਦੇ, ਅਸੀਂ ਉਹਨਾਂ ਤੱਕ ਪਹੁੰਚ ਕਰਕੇ ਪ੍ਰੋਪਰ ਉਹਨਾਂ ਦਾ ਬੀ ਪੀ ਸ਼ੂਗਰ ਦਾ ਟੈਸਟ ਕਰਕੇ ਫਿਰ ਉਹਨਾਂ ਨੂੰ ਉਹਨਾਂ ਦੀਆਂ ਜਾਂ ਤਾਂ ਦਵਾਈਆਂ ਰਿਪੀਟ ਕਰ ਦਿੰਦੇ ਹਾਂ ਤੇ ਜਾਂ ਫਿਰ ਉਹਨਾਂ ਨੂੰ ਸਿਮਿਲਰ ਸਾਲਟ ਦੀਆਂ ਕੋਈ ਹੋਰ ਮੈਡੀਕੇਸ਼ਨ ਫਿਲਹਾਲ ਦੇ ਲਈ ਪ੍ਰੋਵਾਈਡ ਕਰ ਦਿੰਦੇ ਹਾਂ ਜੀ। ਜਦ ਦਾ ਪਾਣੀ ਉਤਰਿਆ, ਸਾਡਾ ਅੱਜ ਸ਼ਾਇਦ ਚੌਦ੍ਹਵਾਂ ਜਾਂ ਪੰਦਰਵਾਂ ਦਿਨ ਹੈ। ਅਸੀਂ ਪਿਛਲੇ ਦੋ ਐਤਵਾਰ ਜਿਹੜੇ ਨੇ ਉਦੋਂ ਤੋਂ ਲੱਗੇ ਹੋਏ ਹਾਂ ਇਹਨਾਂ ਨੂੰ ਕਰਨ।
ਮੈਂ ਜੀ ਅਜੇ ਤੱਕ ਔਨਲਾਈਨ ਦੇਖ ਰਿਹਾ ਸੀ ਜਿੱਦਾਂ ਨਾ ਕਿ ਕਾਫੀ ਗੱਲਾਂ ਸੁਣਨ ਆ ਰਹੀ ਸੀ ਕਿ ਭਾਵੇਂ ਜੋ ਮਰਜ਼ੀ ਹਾਲਾਤ ਨੇ, ਪੰਜਾਬੀ ਆਪਣੇ ਚੜ੍ਹਦੀ ਕਲਾ 'ਚ ਨੇ, ਅਤੇ ਮੈਂ ਇੱਥੇ ਆ ਕੇ ਅੱਖੀਂ ਦੇਖਿਆ ਕਿ ਉਹ ਗੱਲ ਸੱਚ ਹੈ ਕਿ ਪੰਜਾਬੀ ਆਪਣੇ ਚੜ੍ਹਦੀ ਕਲਾ 'ਚ ਨੇ ਅਤੇ ਪੂਰੇ ਹੌਸਲੇ 'ਚ ਨੇ। ਬੱਚੇ ਵੀ, ਬਜ਼ੁਰਗ ਵੀ, ਸਾਰੇ ਮਤਲਬ ਪੂਰੇ ਜੀ ਵਧੀਆ ਹੌਸਲੇ ਨੇ, ਚੜ੍ਹਦੀ ਕਲਾ 'ਚ ਨੇ ਅਤੇ ਪੂਰੀ ਸਿਚੁਏਸ਼ਨ ਨੂੰ ਖਿੜੇ ਮੱਥੇ ਲੈ ਰਹੇ ਨੇ।
ਇੱਕ ਚੀਜ਼ ਮੈਂ ਦੱਸ ਸਕਦਾ ਕਿ ਅਸੀਂ ਇਤਿਹਾਸ 'ਚ ਕਿਤਾਬਾਂ 'ਚ ਬਹੁਤ ਕੁਝ ਪੜ੍ਹਦੇ ਹਾਂ, ਪੰਜਾਬੀ ਆਹ ਕਰਦੇ ਆ ਜੀ, ਪੰਜਾਬੀ ਵਾਹ ਕਰਦੇ ਆ, ਲੋਕ ਕਈ ਵਾਰ ਸਾਡਾ ਕਹਿੰਦੇ ਤੁਸੀਂ ਕੁਛ ਨਹੀਂ। ਸਾਨੂੰ ਇਤਿਹਾਸ ਪੜ੍ਹਾਉਣਾ ਨਹੀਂ ਪੈਂਦਾ, ਉਹ ਸਾਡੇ ਸਾਹਮਣੇ ਆ ਜਾਂਦਾ ਤੇ ਉਹ ਖੂਨ ਉਬਾਲਾ ਮਾਰ ਕੇ ਨਾ ਆਪਣੇ ਆਪ ਦਿਖਾ ਦਿੰਦਾ। ਜਿਹੜਾ ਇਹ ਜਜ਼ਬਾ ਦਿਖਿਆ ਕਿ ਅਸੀਂ ਇੱਕ ਦੂਜੇ ਦੀ ਬਾਂਹ ਫੜਨ ਨੂੰ ਕਿੰਨੇ ਤਿਆਰ ਹਾਂ ਤੇ ਪੰਜਾਬੀ ਕਿਉਂ ਪੂਰੀ ਦੁਨੀਆ 'ਚ ਕਾਮਯਾਬ ਨੇ, ਇਹ ਕਿਵੇਂ ਇੱਕ ਦੂਜੇ ਦਾ ਸਾਥ ਦਿੰਦੇ ਨੇ, ਉੱਦਾਂ ਅਸੀਂ ਜਿਵੇਂ ਮਰਜ਼ੀ ਇੱਕ ਦੂਜੇ ਨਾਲ ਲੜੇ ਜਾਈਏ, ਜਿੰਨਾ ਮਰਜ਼ੀ ਇੱਕ ਦੂਜੇ ਨਾਲ ਏਕਾ ਨਾ ਰੱਖੀਏ, ਪਰ ਜਿੱਥੇ ਮੁਸੀਬਤ ਆਉਂਦੀ ਆ ਫਿਰ ਉਹ ਸਾਰੇ ਵੈਰ ਵਿਰੋਧ ਰੰਜਿਸ਼ਾਂ ਭੁੱਲ ਕੇ ਲੋਕ ਤੁਰੰਤ ਮਦਦ ਦਾ ਹੱਥ ਪਹੁੰਚਾਉਂਦੇ ਨੇ। ਆਪਦੀ ਜੇਬ 'ਚੋਂ ਪੈਸਾ ਕੱਢ, ਕਿਤੋਂ ਅਰੇਂਜ ਕਰ, ਕਿਤੋਂ ਮੰਗ ਕਰਕੇ ਸਾਰਾ ਕੁਛ ਅਰੇਂਜ ਕਰਦੇ ਆ। ਮੈਂ ਆਪ ਪੰਜਾਬੀ ਹੋਣ ਦੇ ਨਾਤੇ ਮੈਂ ਆਪਦੇ ਅੰਦਰ ਇਹ ਜਿਹੜਾ ਜਜ਼ਬਾ ਜਿਹੜਾ ਦੇਖਿਆ ਨਾ ਕਿ ਕਿਵੇਂ ਤੁਸੀਂ ਤੁਹਾਡੇ ਅੰਦਰੋਂ ਵਿਰਾਗ ਉੱਠਦਾ, ਤੁਹਾਡੇ ਭਰਾਵਾਂ ਭੈਣਾਂ ਦੇ ਜਦੋਂ ਤੁਸੀਂ ਚੀਕ ਪੁਕਾਰ ਪੁਕਾਰ ਸੁਣਦੇ ਹੋ ਤਾਂ ਤੁਹਾਨੂੰ ਕਿਵੇਂ ਮਨ ਕਰਦਾ ਕਿ ਬਸ ਉੱਥੇ ਹਿੱਕ ਡਾਹ ਦਈਏ।
ਅਸੀਂ ਖੰਨਾ ਸ਼ਹਿਰ ਤੋਂ ਆਏ ਹਾਂ ਜੀ, ਜ਼ਿਲ੍ਹਾ ਲੁਧਿਆਣਾ ਤੋਂ ਆਏ ਹਾਂ। ਸਾਡੇ ਕੋਲ ਮੈਡੀਕਲ ਸੇਵਾਵਾਂ ਸੀਗੀਆਂ, ਸਾਨੂੰ ਇਹਨਾਂ ਦਾ ਕੰਮ ਬਹੁਤ ਵਧੀਆ ਲੱਗਿਆ। ਇਹ ਪਿੰਡ ਤੋਂ ਪਿੰਡ ਜਾ ਕੇ ਵਧੀਆ ਸੇਵਾ ਕਰ ਰਹੇ ਨੇ, ਤਾਂ ਅਸੀਂ ਆਪਣਾ ਮੈਡੀਕਲ ਇਕਵਿਪਮੈਂਟ ਨੇ ਜਿਹੜੇ ਸਾਡੇ ਕੋਲ ਮੈਡੀਸਿਨ ਸੀਗੀਆਂ, ਉਹ ਬਾਬਾ ਜੀ ਨੂੰ ਹੈਂਡਓਵਰ ਕਰਤੀਆਂ। ਇਹਨਾਂ ਕੋਲ ਡਾਕਟਰ ਹੈਗੇ ਨੇ, ਇਹ ਪਿੰਡ ਤੋਂ ਪਿੰਡ ਜਾ ਰਹੇ ਨੇ ਅਤੇ ਵਧੀਆ ਸੇਵਾਵਾਂ ਦੇ ਰਹੇ ਨੇ।
ਮਲੇਰਕੋਟਲੇ ਤੋਂ ਮੈਂ ਤੁਹਾਨੂੰ ਦੱਸਿਆ ਜਿੱਥੇ ਅਸੀਂ ਜਿੱਥੋਂ ਟਰੱਕ ਆਇਆ ਹੈ, ਉਹ ਲਾਇਨਸ ਕਲੱਬ ਦੇ ਵਿੱਚ ਬਹੁਤ ਸਾਰੇ ਮੁਸਲਿਮ ਬ੍ਰਦਰ ਜਿਹੜੇ ਨੇ ਉਹ ਕੰਮ ਕਰਦੇ ਨੇ, ਉੱਥੇ ਦੇ ਲੋਕ ਨੇ, ਨਰਸਰੀਆਂ ਵਾਲੇ ਨੇ, ਮੈਡੀਕਲ ਲਾਈਨ ਦੇ ਜੁੜੇ ਹੋਏ ਲੋਕ ਨੇ, ਉਹਨਾਂ ਸਾਰਿਆਂ ਨੇ ਬਹੁਤ ਮਦਦ ਕੀਤੀ ਹੈ। ਉਹ ਪਹਿਲੇ ਸ਼ਾਇਦ ਮੁੱਢਲੇ ਲੋਕ ਸੀਗੇ। ਇੱਕ ਵਾਰੀ ਮੰਗਿਆ ਸੀ ਮੈਂ ਕੋਈ ਆਫ ਰੋਡਰ, ਕਿਉਂਕਿ ਉਹ ਕਲੱਬ ਚਲਾਉਂਦੇ ਨੇ super natural adventure sports club, ਉਹਨਾਂ ਤੋਂ ਸਿਰਫ ਮੈਂ ਕੋਈ ਆਫ ਰੋਡ ਵਹੀਕਲ ਮੰਗਿਆ ਸੀ ਕਿਉਂਕਿ ਮੈਨੂੰ ਜਿਪਸੀ ਦੀ ਲੋੜ ਸੀ ਇਨੀਸ਼ੀਅਲੀ। ਉਹ ਕਹਿੰਦੇ ਸਾਡੇ ਕੋਲ ਆਹ ਖੜਾ ਸੰਦ ਲੈ ਜਾਓ। ਔਰ ਇਹ ਬਹੁਤ ਮਹਿੰਗਾ ਟਰੱਕ ਆ, ਇਹ ਰਿਆਤ ਆਫ ਰੋਡਰਸ ਵੱਲੋਂ ਤਿਆਰ ਕੀਤਾ। ਜਿਹਨੇ ਜਿਹਨੇ ਵੀ ਇਹਦੇ ਤੇ ਕੰਮ ਕੀਤਾ ਉਹਨਾਂ ਸਾਰਿਆਂ ਨੇ ਮੈਨੂੰ ਇਹ ਬਿਲਕੁਲ, ਦੇਖੋ ਨਾ ਵੀਰ ਆਏ ਹੋਏ ਨੇ, ਹਰਿਆਣੇ ਦੇ ਲੱਗਦੇ ਨੇ। ਰਾਮ ਰਾਮ ਭਾਈ, ਧੰਨਵਾਦ। ਸੋ ਦੇਖੋ ਤੁਸੀਂ ਹੁਣ ਜਿਵੇਂ ਦੇਖ ਰਹੇ ਹੋ, ਇਹ ਲੋਕ ਇਹਨਾਂ ਨੂੰ ਸੱਦਿਆ ਥੋੜ੍ਹੀ ਕਿਸੇ ਨੇ, ਇਹ ਆਪ ਆਏ ਨੇ। ਤੇ ਤੁਸੀਂ ਹੁਣ ਸਾਰੇ ਪੰਜਾਬ 'ਚ ਹਰਿਆਣੇ ਨੰਬਰ ਦੀਆਂ, ਯੂਪੀ ਨੰਬਰ ਦੀਆਂ ਗੱਡੀਆਂ ਦੇਖੋਗੇ, ਉਹ ਚਿੱਟੀਆਂ ਧੋਤੀਆਂ ਬੰਨੀਆਂ ਨੇ, ਕੁੜਤੇ ਗਮਛੇ ਰੱਖੇ ਨੇ ਮੋਢਿਆਂ ਤੇ, ਤੁਰੇ ਫਿਰਦੇ ਨੇ। ਇਹ ਕਿਹੜਾ ਕਿਸੇ ਨੂੰ ਜਾਣਦੇ ਨੇ, ਇਹਨਾਂ ਨੇ ਕਿਹਦਾ ਕਿਹਦਾ ਉਧਾਰ ਦੇਣਾ ਜਾਂ ਕਰਨਾ। ਸੋ ਮਤਲਬ ਇਹ ਜਿਹੜਾ ਨਾਰਥ ਇੰਡੀਆ ਦਾ ਕਹਿ ਲਓ ਇੱਕ ਯੂਨਿਟੀ ਹੈ ਨਾ, ਉਹ ਦੇਖਣ ਨੂੰ ਮਿਲੀ ਸਾਨੂੰ। ਸ਼ਾਇਦ ਜਿਵੇਂ ਹਿਮਾਚਲ ਆ, ਪੰਜਾਬ ਆ, ਹਰਿਆਣਾ ਆ, ਯੂਪੀ ਦੇ ਕੁਝ ਪਾਰਟਸ ਨੇ, ਸਾਨੂੰ ਇਹਨਾਂ ਹੜ੍ਹਾਂ ਨੇ ਇੱਕ ਕਰਤਾ। ਇਸ ਨੂੰ ਗੱਲ ਕਰਦੇ ਕਿ ਜਿਵੇਂ ਆਪਸੀ ਭਾਈਚਾਰਾ ਆਪਾਂ ਦਿਖਾ ਰਹੇ ਹਾਂ ਨਾ, ਸਾਰੀ ਸਟੇਟਾਂ ਦਿਖਾ ਰਹੀਆਂ, ਅਸੀਂ ਕਈ ਵਾਰ ਗੱਲ ਕਰਦੇ ਹਾਂ ਕਿ ਸਾਨੂੰ ਜਿਹੜਾ ਆਪਸ 'ਚ ਪਾੜ ਪੈ ਜਾਂਦਾ ਨਾ ਇੱਕ ਦੂਜੇ ਨਾਲ, ਹਰਿਆਣਾ ਪੰਜਾਬ ਦਾ, ਪੰਜਾਬ ਹਿਮਾਚਲ ਦਾ ਉੱਧਰ, ਤੇ ਸਾਡੇ ਉਹ ਹੁਣ ਜਿਹੜਾ ਇਹ ਸਿਚੁਏਸ਼ਨ, ਜਿਹੜੀ ਸਿਚੁਏਸ਼ਨ ਹੈ ਨਾ ਇਹ
ਨਹੀਂ ਨਹੀਂ, ਆਹ ਸਾਡੇ ਹਰਿਆਣੇ ਹਰਿਆਣੇ ਵਾਲੇ ਵੀਰ ਵੀ ਸਾਡੇ ਨਾਲ ਹੈਗੇ ਨੇ, ਆ ਮੂਹਰੇ ਮੂਹਰੇ ਆਪਣੇ ਹਰਿਆਣੇ ਵਾਲੇ ਨੇ।
ਹਾਂਜੀ ਹਾਂਜੀ।
ਇਹ ਹੁਣ ਐ ਸਾਨੂੰ ਇਕੱਠਾ ਕਰਕੇ ਲੈ ਆਈਏ ਨਾ ਵਿੱਚ, ਤੇ ਅਸੀਂ ਸਾਨੂੰ ਮਤਲਬ ਇਕੱਠਿਆਂ ਰਹਿਣ 'ਚ ਹੀ ਫਾਇਦਾ ਹੈ।
ਸਰਕਾਰਾਂ ਦਾ ਗੱਠਜੋੜ ਪਤਾ ਨਹੀਂ, ਆਪਣਾ ਗੱਠਜੋੜ ਹੋਇਆ ਹੋਇਆ ਹੈ।
ਜਾਣੀ ਕਿ ਇੱਦਾਂ ਹਾਲਾਤ ਇੱਦਾਂ ਦੇ ਹੋ ਗਏ ਭਾਈ ਸਾਹਿਬ ਵੀ ਪੰਜਾਬ ਸਾਰਾ ਇੱਕ ਹੋ ਗਿਆ, ਪਤਾ ਲੱਗ ਗਿਆ ਨਾ।
ਇੱਕੋ ਹੈ
ਹੁਣ ਤੁਸੀਂ ਦੇਖੋ ਕਿੱਥੋਂ ਆਏ ਹੋ, ਜੇ ਪੰਜਾਬ ਨਾਲ ਪਿਆਰ ਸੀ ਤਾਂ ਹੀ ਆਏ ਹੋ, ਜੇ ਦਰਦ ਸੀ ਆਪਣਿਆਂ ਨਾਲ, ਆਪਣੇ ਡੁੱਬਦੇ ਦੇਖ ਨਹੀਂ ਹੋਏ ਨਾ।
ਤਾਂ ਹੀ ਆਏ ਆਪਣਿਆਂ ਨਾਲ ਤਾਂ ਨਹੀਂ। ਦੇਖੋ ਜੀ।
ਇਹ ਕਲਾ ਗੁਰੂ ਸਾਹਿਬ ਦੀ ਵਰਤ ਰਹੀ ਆ।
ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਸਿੱਖਿਆ ਹੀ ਇਹ ਦਿੱਤੀ ਹੈ।
ਹਾਂਜੀ ਹਾਂਜੀ ਹਾਂਜੀ।